ਤੇਰੀ ਫੀਲਿੰਗਸ, ਤੇਰੇ ਇਮੋਸ਼ਨ, ਤੇਰੀ ਲਾਈਫ, ਮੇਰਾ ਕੀ? ਮਾਂ ਕੀ ਆਂਖ ਬਹਿਨ ਚੋ, ਮੇਰਾ ਕੀ?
ਇੱਕ ਤਾਂ ਯਾਰ ਆ ਜਿਹੜੇ ਇੰਸਟਾਗ੍ਰਾਮ 'ਤੇ ਪਨੌਤੀ ਜੀ ਫੈਲਾ ਕੇ ਰੱਖਦੇ ਆ, ਬੜਾ ਗੁੱਸਾ ਆਉਂਦਾ ਮੈਨੂੰ। ਕਿਹੜਾ ਯਾਰ ਇਹਨਾਂ ਨੂੰ ਧੋਖਾ ਦੇ ਕੇ ਚੱਲ ਜਾਂਦਾ। ਗੰਦੇ ਆਸ਼ਿਕ ਲਾਣੇ ਨੂੰ ਬੇਨਤੀ ਵੀ ਏਦਾਂ ਅੱਧ ਵਿਚਕਾਰ ਨਾ ਛੱਡ ਕੇ ਜਾਇਆ ਕਰੋ। ਇਹ ਤਾਂ ਐਂ ਲੱਗਦਾ ਜਿਵੇਂ ਐਕਸੀਡੈਂਟ ਹੋਈ ਗੱਡੀ ਹੁੰਦੀ ਆ, ਐਵੇਂ ਰੋਈ ਜਾਂਦੀਆਂ ਇੰਸਟਾਗ੍ਰਾਮ 'ਤੇ ਪਾਗਲਾਂ। ਮੈਂ ਵੀ ਫੇਰ ਕੀ ਹੋ ਗਿਆ ਐਡਾ ਕਿ ਮਰਨ ਲੱਗੀਆਂ ਤੁਸੀਂ। ਸੀਂਡ ਇਹਨਾਂ ਦਾ ਮੂੰਹ 'ਚ ਪੈਂਦਾ ਹੁੰਦਾ ਚੋ ਚੋ ਕੇ। ਹਾਂ, ਅੱਖਾਂ 'ਚ ਪਾਣੀ ਘੱਟ ਆਉਂਦਾ ਹੁੰਦਾ, ਸੀਂਡ ਜ਼ਿਆਦਾ ਨਿਕਲਦਾ ਹੁੰਦਾ ਇਹਨਾਂ ਦਾ। ਮੈਨੂੰ ਸਮਝ ਨਹੀਂ ਆਉਂਦੀ ਯਾਰ, ਕਿਆ ਗੰਦੇ ਜਿਹੇ ਲੋਕ ਆ ਇਹ। ਇਹ ਤਾਂ ਇਹ ਕੰਮ ਕਰਦੇ, ਅਟੈਂਸ਼ਨ ਭਾਲ ਦਿੰਦੇ ਕੰਮ ਕਰਕੇ ਹਨਾ। ਫਿਰ ਥੱਲੇ ਇਹਨਾਂ ਨੂੰ ਅਟੈਂਸ਼ਨ ਮਿਲ ਵੀ ਜਾਂਦੀ ਆ। ਫਿਰ ਜਿਹੜੇ ਥੱਲੇ ਲਗੌੜ ਭਾਰ ਹੁੰਦੀ ਆ, ਉਹ ਸਾਰੇ ਥੱਲੇ ਆ ਜਾਂਦੇ ਇਹਨਾਂ ਦੇ ਕਮੈਂਟ ਮਾਰਨ ਵਾਸਤੇ। ਫਿਰ ਜੇ ਇਹਨਾਂ ਦੀ ਜਗ੍ਹਾ ਕੋਈ ਮੁੰਡਾ ਪਾ ਦੇਵੇ ਸੈਡ ਸਟੋਰੀ, ਫੇਰ ਕਹਿਣਗੇ, ਉਹ ਬਾਈ ਸੈਂਡ ਕਰ ਦੇ, ਸੈਂਡ ਕਰ, ਐਂ ਵੀ ਹਾਲ ਪੁੱਛ ਲਓ। ਹੁਣ ਸਾਡੇ ਮੰਡੀਰ ਦੇ ਦਰਦ ਨੂੰ ਪੁੱਛੇ ਕੌਣ? ਪੁੱਛੇ ਵੀ ਕੀ, ਇਹਨਾਂ ਦੇ ਦਰਦ ਵੀ ਵੱਖਰੇ ਹੀ ਹੁੰਦੇ ਆ। ਮੇਰੇ ਇੱਕ ਫਰੈਂਡ ਨੇ ਪਾਈ ਹੋਈ ਸੀਗੀ ਸਟੋਰੀ, ਕਹਿੰਦਾ ਯਾਰ ਬਦਲ ਗਿਆ ਏਦਾਂ। ਮੈਂ ਕਿਹਾ ਚੱਲ ਬਾਈ ਨੂੰ ਪੁੱਛ ਲੈਂਦੇ ਕੀ ਹੋ ਗਿਆ। ਮੈਂ ਕਿਹਾ ਬ੍ਰੋ ਕੀ ਹੋਇਆ? ਕਹਿੰਦਾ ਬਾਈ ਮੇਰਾ ਪੱਕਾ ਯਾਰ ਹੁੰਦਾ ਸੀ, ਟਰੱਕ ਚਲਾਉਂਦਾ। ਮੈਂ ਕਿਹਾ ਫੇਰ ਕਿਆ ਹੋ ਗਿਆ? ਕਹਿੰਦਾ ਰਾਜਸਥਾਨ ਤੋਂ ਆਉਂਦਾ ਹੋਇਆ ਮੈਨੂੰ ਭੁੱਕੀ ਲੈ ਗਿਆ। ਮੈਂ ਦੱਸ, ਇਹ ਵੀ ਕੋਈ ਦਰਦ ਹੋਇਆ ਯਾਰ? ਆਹੇ ਤਾਂ ਲੋਕ ਆ ਸਾਡੇ, ਇਹਨਾਂ ਤੇ ਪੁੱਛੇ ਵੀ ਕੀ ਹੁਣ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਇਹ ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ 'ਚ।